ਚਾਹੇ ਇਹ ਡੀਸੀ ਸਾਹਿਬ ਹਾਂਜੀ ਹਾਂਜੀ ਇਹ ਡੀਸੀ ਸਾਹਿਬ ਅ ਅ ਡੀਸੀ ਸਾਹਿਬ ਇੱਕ ਮਿੰਟ ਪਲੀਜ਼ ਜਰਾ ਗੱਲ ਕਰ ਲੈਣ ਦੀ ਜੀ ਜੋ ਪਰ ਹੋ ਜੇ ਪਲੀਜ਼ ਗੱਲ ਕਰਨ ਦਿਓ ਜੀ ਭਾਈ ਸ਼ਾਂਤੀ ਇੱਕ ਵੰਟ ਸਰ ਜੀ ਅਸੀਂ ਨੰਬੜਾ ਕਾਉਂਟ ਹੋਇਆ ਸੀ ਮੁਖੱਲੀ ਉਦੋਂ ਵੀ ਇੱਕ ਡੋਮਿਸਾਈਲ ਦਾ ਕਾਨੂੰਨ ਬਣ ਸਕੇ ਉਦੋਂ ਅਸੀਂ ਚੀਫ ਮਿਨਿਸਟਰ ਸਾਹਿਬ ਨੂੰ ਤੇ ਚੀਫ ਸੈਕਟਰੀ ਜੀ ਨੂੰ ਵੀ ਇਹ ਚੀਜ਼ਾਂ ਤੇ ਜਾਈ ਸੀ ਫਿਰ ਦੁਬਾਰਾ ਫੇਰ ਆਪ ਹੋਇਆ ਔਰ ਉੱਥੇ ਅਸੀਂ ਖੜ ਕੇ ਇੱਕ ਗੱਲ ਕਹੀ ਸੀ ਜਿੱਤੇ ਪੁਲਿਸ ਵੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਵੀ ਸੀ ਕਿ ਜਿੰਨਾ ਚੇਰੇ ਡੋਮਿਸਾਈਲ ਦਾ ਕਾਨੂੰਨ ਨਹੀਂ ਬੰਦਾ ਉਹਨਾਂ ਚੇਰ ਜੋ ਵੀ ਬੰਦਾ ਬਾਹਰੋਂ ਆ ਰਿਹਾ ਹੈ ਇੱਕ ਮਿੰਟ ਪਲੀਜ਼ ਸਰ ਉਹਨਾਂ ਚੇਰ ਜੋ ਵੀ ਬੰਦਾ ਬਾਹਰੋਂ ਆ ਰਿਹਾ ਹੈ ਉਹਦੀ origignal document ਦੀ verification ਹੋਵੇ ਐਂਡ ਮੁਹਾਲੀ ਚ ਖੜ ਕੇ ਪੁਲਿਸ ਦੇ ਬੰਦਿਆਂ ਨੇ ਜੋ ਰਿਪਰੈਜ਼ੈਂਟੇਟਿਵ ਸੀ ਜੀਪੀ ਸਾਹਿਬ ਦੇ ਮੁੱਖ ਮੰਤਰੀ ਵੀ ਸੇਮ ਥਿੰਗ ਵਿਦ ਸਿਵਲ ਡਿਪਾਰਟਮੈਂਟ ਉਹਨਾਂ ਨੇ ਵਾਦਾ ਕੀਤਾ ਸੀ ਕਿ ਇੱਕ ਮਹੀਨੇ ਚ ਅਸੀਂ ਤੁਹਾਨੂੰ ਇਹਦਾ ਪਬਲਿਕ ਨੋਟਿਸ ਰਹੀਂ ਜਾਂ ਅਸੀਂ ਤੁਹਾਨੂੰ ਮੀਡੀਏ ਰਹੀਂ ਜਵਾਬ ਦੇ ਮਾਗੇ ਪਰ ਬਲੀਮੀ 1 ਮਹੀਨਾ ਛਡੋ 10 ਮਹੀਨੇ ਲੰਘ ਗਏ ਔਰ ਉਦੋਂ ਉਥੇ ਦੋ ਬੱਚਿਆਂ ਦੀ ਇੱਕ ਬੱਚੇ ਦੀ ਹਸਪੀਟਲ ਲਾਸ਼ ਪਈ ਸੀ ਤੇ ਇੱਕ ਦੀ ਉਦੋਂ ਸੜਕ ਤੇ ਪਈ ਸੀ ਬਟ ਉਦੋਂ ਮੌਕੇ ਤੇ ਉਹ ਗੱਲ ਟਾਲ ਦਿੱਤੀ ਗਈ ਅੱਜ ਫੇਰ ਉਹ ਹੈਪਨ ਹੋ ਗਿਆ ਮੈਂ ਤੁਹਾਨੂੰ ਇੱਕ ਛੋਟੀ ਜੀ ਗੱਲ ਤੁਹਾਡੇ ਨੋਟਿਸ 'ਚ ਲਿਉਣਾ ਚਾਹੀਦਾ ਹਾਂ ਤੁਸੀਂ ਪੁਲਿਸ ਤੋਂ ਉਹ ਬੰਦਾ ਜੋ ਜਿਹੜਾ ਫੜਿਆ ਗਿਆ ਹੈ ਇਹਨੇ ਉਹ ਵਾਰਦਾਤ ਕੀਤੀ ਹੈ ਨਿਰਦਈ ਗੁਨੇ ਨਾਲ ਉਹ ਬੰਦਾ ਸਰ ਜਦੋਂ ਆ ਪਿੱਛੇ ਉਹਦਾ ਟਰੈਕ ਰਿਕਾਰਡ ਆ ਉਹ 7 ਸਾਲ ਦੀ ਸਜ਼ਾ ਪੁੱਤ ਕੇ ਆਇਆ ਹੈ ਰੇਪ ਕਰ ਚੁੱਕਿਆ ਜੇ ਆਪਾਂ ਉਹਦੀ ਵੈਰੀਫਿਕੇਸ਼ਨ ਕੀਤੀ ਹੁੰਦੀ ਓਰੀਜਨਲ ਡਾਕੂਮੈਂਟਸ ਦੀ ਤਾਂ ਉਥੋਂ ਦੀ ਪੁਲਿਸ ਨੇ ਤੁਹਾਨੂੰ ਦੱਸਣਾ ਸੀ ਇੱਥੇ ਉਹਨੂੰ ਤਾੜਨਾ ਕੀਤੀ ਜਾਂਦੀ ਤਾਂ ਉਸ ਬੰਦੇ ਦੇ ਦਿਮਾਗ 'ਚ ਇੱਕ ਡਰ ਰਹਿਣਾ ਸੀ ਤੇ ਥੋੜਾ ਜਿਹਾ ਸਾਡੇ ਸਮਾਜ ਨੂੰ ਵੀ ਪਤਾ ਲੱਗਣਾ ਸੀ ਕਿ ਗਲਤ ਆ ਬੰਦਾ ਇਹ ਚੀਜ਼ ਸਾਡੀ ਸਾਰਿਆਂ ਦੀ ਅਸੀਂ ਲਾਉ ਫੁੱਲ ਸ਼ਹਿਰੀਆਂ ਨੂੰ ਤੁਹਾਡੇ ਕੋਲੇ ਆਏ ਆਂ ਗੁਰਦੁਆਰਾ ਸਾਹਿਬ ਤੇ ਅਸੀਂ ਮੀਟਿੰਗ ਕੀਤੀ ਐ ਅਸੀਂ ਉਸੇ ਵੇ ਨਾਲ ਸਰਕਾਰ ਨੂੰ ਵੀ ਅਪੀਲ ਕਰ ਰਹੇ ਆਂ ਕਿ ਪਲੀਜ਼ ਜੋ ਕਾਨੂੰਨ ਬਾਕੀ ਅੱਧੇ ਦੇਸ਼ 'ਚ ਜ਼ਿਆਦਾ ਸਾਡੇ ਹਿਮਾਚਲ 'ਚ ਹੈ ਮੋਨੋਫਾਇਟ ਦਾ ਤਾਂ ਸਾਡੇ ਵੀ ਡੋਮਿਸਾਈਲ ਦਾ ਹੋ ਜੇ ਪਰ ਜਦੋਂ ਤੱਕ ਇਹ ਕਾਨੂੰਨ ਅਸੈਂਬਲੀ ਬਣਾਓ ਪਰ ਉਦੋਂ ਤੱਕ ਸਰ ਤੁਸੀਂ ਤੇ ਤੁਸੀਂ ਇਹਨਾਂ ਦੀ origignal documents ਦੀ verification ਤਾਂ ਕਰ ਸਕਦੇ ਹੋ ਇਹ ਬੇਨਤੀ ਤੁਸੀਂ ਮੰਨ ਲੂਗੇ ਅੱਜ ਸਾਰੇ ਸ਼ਹਿਰੀ ਆਏ ਨੇ ਇਹਦਾ ਯਕੀਨ ਅਸੀਂ ਕਰੀਏ ਤੁਹਾਡੇ ਤੋਂ ਸਾਨੂੰ ਭਰੋਸਾ ਚਾਹੀਦਾ ਹੋ ਤੁਸੀਂ ਦੱਸ ਦਿਓ ਉਹਦੇ ਬਾਰੇ ਸਾਨੂੰ ਇਹਨਾਂ ਦੇ origignal document ਦੀ verification ਸਰ ਪੁਲਿਸ ਨੇ ਕਰਦੀ ਬਿਲਕੁਲ ਸਰ ਕਰਾ ਰਹੇ ਨੇ ਇਹਨੇ ਵੀ ਬਾਹਰਲੇ ਲੋਕ ਨੇ ਉਹਨਾਂ ਦੇ origignal documents ਦੀ ਜਦ ਤੱਕ ਇਹ domicil ਦਾ ਕਾਨੂੰਨ ਨਹੀਂ ਬੰਦ ਦੂਜਾ ਸਰ ਸਾਡੀ ਇੱਕ ਸੈਕਿੰਡ ਇੱਕ ਸੈਕਿੰਡ ਪਲੀਜ਼ ਬੋਲੋ ਨਾ ਵਿੱਚ ਇੱਕ ਸਾਡੀ ਹੋਰ ਬੇਨਤੀ ਹੈ ਕਿ ਆ ਜਿਹੜਾ ਅਸੀਂ ਕਾਨੂੰਨ ਦੇ ਰਹੇ ਹਾਂ ਡੈਫੀਨਿਟਲੀ ਤੁਸੀਂ ਚੀਫ ਸੈਕਟਰੀ ਸਾਹਿਬ ਡੀਸੀ ਸਾਹਿਬ ਡੀਸੀ ਸਾਹਿਬ ਅੱਗੇ ਚੀਫ ਸੈਕਟਰੀ ਸਾਹਿਬ ਨੂੰ ਪੇਸ਼ ਕਰਨਗੇ ਇੱਕ ਬੇਨਤੀ ਕਰ ਰਹੇ ਹੋ ਤੇ ਕਿ ਪੰਜਾਬ ਦੀ ਇਹ ਨੀਡ ਹੈ ਬਹੁਤ ਵੱਡੀ ਜ਼ਰੂਰਤ ਹੈ ਅਸੀਂ ਬਾਹਰ ਲਿਆਉਣ ਨੂੰ ਇਹ ਨਹੀਂ ਕਹਿ ਰਹੇ ਕਿ ਪੰਜਾਬ ਦਿਓ ਔਰ ਨਾ ਹੀ ਅਸੀਂ ਕਿਸੇ ਨੂੰ ਕਟ ਮਾਰ ਕਰ ਰਹੇ ਹਾਂ ਲੇਕਿਨ ਅਸੀਂ ਇਹ ਤਾਂ ਕਹਿ ਰਹੇ ਹਾਂ ਕਿ ਪੰਜਾਬ ਨੂੰ ਇਹ ਜ਼ਰੂਰੀ ਚਾਹੀਦਾ ਜਿਵੇਂ ਦੇਸ਼ ਦੇ ਬਾਕੀ ਹਿੱਸਿਆਂ ਨੂੰ ਚਾਹੀਦਾ ਇਹ ਡੋਮਿਸਾਈਲ ਦਾ ਕਾਨੂੰਨ ਇਹ ਕਿਸੇ ਦੇ ਵਿਰੁੱਧ ਨਹੀਂ ਸਰ ਜਿੰਨਾ ਅਸੀਂ ਆ ਲਿਖ ਕੇ ਦੇ ਰਹੇ ਆ ਤੁਹਾਨੂੰ ਇਹ ਸਾਰੀਆਂ ਸਟੇਟਾਂ ਚ ਜਾਂ ਤਾਂ ਪ੍ਰੈਕਟਿਸ ਚ ਹੈ ਔਰ ਕਨਸਟੀਟਿਊਸ਼ਨਲ ਫਰੇਮਵਰਕ ਚ ਸੰਵਿਧਾਨਿਕ ਤਾਇਰੇ ਚ ਤਾਂ ਫਿਰ ਸਾਰੇ ਉਹਨਾਂ ਨੂੰ ਕਹੋ ਜੇ ਇਹ ਸਾਰੇ ਪੰਜਾਬ ਵਾਲੇ ਖੜੇ ਨਹੀਂ ਇਹ ਉਹਨਾਂ ਦੀ ਡਿਮਾਂਡ ਹੈ ਕਿ ਪਲੀਜ਼ ਇਹਨੂੰ ਬਣਾਓ ਆ ਸੀ ਤੁਹਾਨੂੰ ਦੇਣ ਲੱਗੇ ਆ ਉਹ ਆ ਆ ਹਰਵੀਰ ਦੇ ਮਾਦਰ ਨੇ ਅੱਛਾ ਇੱਕ ਗੱਲ ਇਹਨਾਂ ਦੇ ਪੁਆਇੰਟ ਆਫ View ਤੋਂ ਇੱਕ ਗੱਲ ਇਹਨਾਂ ਦੇ ਪੁਆਇੰਟ ਆਫ View ਤੋਂ ਇੱਕ ਸਹੀ ਨੰਬਰ ਇਹਨਾਂ ਦੇ ਪੁਆਇੰਟ ਆਫ View ਤੋਂ ਕੀ ਉਸ ਬੱਚੇ ਦਾ ਜੋ ਬੰਦੇ ਦਾ ਟ੍ਰਾਇਲ ਚੱਲੂਗਾ ਉਹਨੂੰ ਫਾਸਟ ਟਰੈਕ 'ਚ ਲੈ ਸਕਦੇ ਹੋ ਪਲੀਜ਼ ਕਰੋ ਨਹੀਂ ਨਹੀਂ ਉਸ ਦਰਿੰਦੇ ਨੂੰ ਜਿੰਨੀ ਜਲਦੀ ਸਜ਼ਾ ਮਿਲੂਗੀ ਉਹ ਮਿਲਣੀ ਚਾਹੀਦੀ ਔਰ ਇੱਕ ਹੋਰ ਬੇਨਤੀ ਜਿਹੜੀ ਚੀਜ਼ ਆ ਵੈਸੇ ਇਹਨਾਂ ਨੂੰ ਸਹਾਇਤਾ ਮਿਲ ਰਹੀ ਮਿਲ ਰਹੀ ਹੈ ਪਰ ਅਸੀਂ ਸਾਰੇ ਜਣੇ ਡਿਮਾਂਡ ਕਰਦੇ ਆ ਕਿ ਮੁੱਖ ਮੰਤਰੀ ਅਰਲੀਫ ਫੰਡ ਚੋਂ ਐਡਾ ਵੱਡਾ ਝਟਕਾ ਲੱਗਿਆ ਕਿ ਕੰਮ ਕਰ ਪਾਉਣਗੇ ਜਲਦੀ ਇਹਨਾਂ ਨੂੰ ਘੱਟੋ ਘੱਟ 25 ਤੋਂ 50 ਲੱਖ ਰੁਪਈਆ ਮੁੱਖ ਮੰਤਰੀ ਅਰਲੀਫ ਫੰਡ ਚੋਂ ਦਿੱਤਾ ਜਾਵੇ ਇਹ ਇੱਕ ਸਾਡੀ ਮੰਗ ਹੈ ਯਾਰ ਤੁਸੀਂ ਅਸੀਂ ਸਾਰੇ ਜਣੇ ਗਲਾਸ ਸ਼ਿਕਾ ਨਾਲ ਸ਼ੁਰੂਆਤ ਮੇਰੀ ਸਾਰੇ ਤੁਸੀਂ ਪੂਰੇ ਪੰਜਾਬ ਸਹੀ ਆ ਮੈਂ ਹਿੰਦੂ ਕਮਿਊਨਿਟੀ ਮੈਂ ਪਿੱਛੇ ਸਾਰੇ ਤੁਸੀਂ ਦੇਖੋ ਰਿਸਪੈਕਟਡ ਐ ਸਾਰੇ ਪਿੱਛੇ ਮੈਂ ਜੀਬਸਾਹਬਾਂ ਪਹਿਲੀ ਗੱਲ ਚੱਲਦੀ ਹੁਣ ਆਪਾਂ ਜੇ ਦੋ ਤੱਕ ਕਿੰਨੂ ਆਣੇ ਜਾਂਦੇ ਦੱਸਦੇ ਦੋ ਸਕਦਾ ਦਾ ਕੁਝ ਦੋ ਚਾਰ ਬੰਦੇ ਗੱਲ ਚੱਲਦੇ ਨਹੀਂ ਵੈਸਾ ਹੁੰਦਾ ਕਿ ਤਾਂ ਹੀ ਕਹਿੰਦੇ 15 ਬੰਦੇ ਆਜੋ ਬਸ ਆਹੀ ਮੰਗ ਹੈ ਕਿ ਜੋ ਵੀ ਬੰਦਾ ਆਵੇ ਨਾ ਪੰਜਾਬ ਦਾ ਉਹ ਆਰੈਂਟੀਫਾਈ ਹੋ ਗਿਆ ਆ ਸ਼ਾਰਟ ਚ ਮੈਂ ਤੁਹਾਨੂੰ ਬਾਜੀ ਜੀ ਕਈ ਵਾਰੀ ਕੀ ਹੁੰਦਾ ਨਾ ਅਸੀ ਦਾ ਕਾਨੂੰਨ ਹੈ ਅਜਿਹਾ ਅੰਦੋਲਨ ਐ ਚਲਾ ਰਹੀ ਹੈ ਕੁਝ ਗਲਤ ਬੰਦੇ ਗਲਤ ਤਰ੍ਹਾਂ ਨਾਲ ਕੋਈ ਹਰਕਤਾਂ ਕਰਕੇ ਕਹਿ ਦਿੰਦੇ ਆਂ ਅੰਦੋਲਨ ਤਾਂ ਗਲਤ ਸੋ ਪਲੀਜ਼ ਇਹਨੂੰ ਜਲਦੀ ਕਰੋ ਮੁੱਖ ਮੰਤਰੀ ਯੂਪੀ ਦੇ ਜੋਗੀ ਨੇ ਉਥੋਂ ਭਜਾਤੇ ਕਹੀ ਨਹੀਂ ਕਰ ਜਾਂ ਮਾਰ ਦੂਗਾ ਜਾਂ ਭੱਜ ਸਾਵੇ ਇੱਥੇ ਆ ਕੇ ਉਹ ਸਾਲ ਥੋੜਾ ਸੇਵ ਹੋ ਗਿਆ ਇਹ ਕੰਮ ਨਾ ਕਰਦੇ ਬੰਦਿਆਂ ਵੀ ਕੋਈ ਕੋਈ 20 22 ਬੰਦੇ ਜਿੱਦਣ ਛਾਪੇਮਾਰੀ ਹੋਈ ਆ ਬੱਚੇ ਦੇ ਕਤਲ ਤੋਂ ਬਾਅਦ 20 ਤੋਂ 22 ਬੰਦੇ ਜੁਪੀ ਦੀਆਂ ਅਦਾਲਤਾਂ ਦੇ ਭਗੌੜੇ ਪਾਏ ਗਏ ਆ ਕਿੱਥੇ ਨੇ ਤੁਹਾਡੀ ਪੁਲਿਸ ਸਾਲ ਭਗਾ ਰਿਹਾ ਨਹੀਂ ਇੱਕ ਮਿੰਟ ਤੁਹਾਡੇ ਹੀ ਪੁਲਿਸ ਪ੍ਰਸ਼ਾਸਨ ਨੇ ਉਹ ਪਾਏ ਆ ਤੁਸੀਂ ਛਾਪੇਮਾਰੀ ਕੀਤੀ ਤੁਹਾਡੇ ਬਿਲਕੁਲ ਨਜ਼ਰ ਦੇ ਵਿੱਚ ਆਇਆ ਵੀ ਉਹ 20 22 ਬੰਦੇ ਕਿੱਥੇ ਨੇ ਉਹ ਪੰਜਾਬ ਦੇ ਕਿਹੜੇ ਕਿਹੜੇ ਕੋਨੇ 'ਚ ਲੁਕੇ ਹੋ ਕ੍ਰਾਈਮ ਕਰਨਗੇ ਕੌਣ ਜ਼ਿੰਮੇਵਾਰ ਆ ਜੇ ਜਿਹੜੀ ਗੱਲ ਇਹਨਾਂ ਨੇ ਪਹਿਲਾਂ ਕੀਤੀ ਆ ਉਹ ਉਹ ਜਿਹੜੀ ਇਹਨਾਂ ਨੇ ਕੀਤੀ ਆ ਉਹ ਜਿੰਨੀ ਜਗ੍ਹਾ ਚੱਲਦੀ ਹੋਰ ਸਮਝਾਉਣਾ ਪਤਾ ਸੀ ਆ ਡੀਸੀ ਦਾ ਸਟੇਡੀਅਮ ਮੈਚ ਨਾਲ ਜੀਤਰ ਕਾ ਪਿੱਛੇ ਨੂੰ ਕਰੋ ਸਾਨੂੰ ਭਰੋਸਾ ਆ ਗਾੜਾ ਮਾਰੋ ਛੇ ਜੇ ਪਹਿਲੀ ਪਿੱਛੇ ਵਾਲੀ ਕੋਈ ਗੱਲ ਕਰੋ ਯਾਰ ਭਾਜੀ ਪਹਿਲੀ ਪਿੱਛੇ ਮੈਨੂੰ ਪੰਜਰ ਉੱਤੇ ਯਾਰ ਪਿੱਛੇ ਹੋ ਜਾਓ ਹਾਂ ਪਿੱਛੇ ਹੋ ਜਾਓ ਹੋਇ ਤੋ ਛੋਕਰੋ ਬਾਈ ਕਿਰਨ ਗੋਲੀ ਯਾਰ ਪਿੱਛੇ ਆ ਜਾਓ ਆਰਾਮ ਨਾਲ ਆ ਆਰਾਮ ਬੜਾ ਆਣਾ ਕਰੋ ਤੱਕਾ ਹੁਣ ਸਾਨੂੰ ਡੀਪੀਸੀ ਸਾਹਿਬ ਨੇ ਸੌਰੀ ਸਾਹਿਬ ਨੇ ਡੀਐਸਪੀ ਸਾਹਿਬ ਨੇ ਤੇ ਡੀਸੀ ਸਾਹਿਬ ਨੇ ਇੱਕ ਘਰੋਸਾ ਦਿੱਤਾ ਹੈ ਕਿ origignal documents ਦੀ ਜਿੰਨਾ ਚਿਰ ਡੋਮਿਸਾਈਲ ਦਾ ਕਾਨੂੰਨ ਨਹੀਂ ਬਣਦਾ ਅਸੈਂਬਲੀ ਵੱਲੋਂ ਉਹਨਾਂ ਚਿਰ origignal documents ਦੀ ਵੈਰੀਫਿਕੇਸ਼ਨ ਹੋਊਗੀ ਜੋ ਵੀ ਪੰਜਾਬ ਪੁਲਿਸ ਇਹ ਮੈਸੇਜ ਦੂਜੇ ਜ਼ਿਲ੍ਹਿਆਂ ਚ ਪਹੁੰਚਾਏ ਪਲੀਜ਼ਾ ਕਿਉਂਕਿ ਨਹੀਂ ਤਾਂ ਇਹ ਕੁੰਬੜਾਂ ਤੋਂ ਬਾਅਦ ਇਹ ਹੈਪਨ ਹੋ ਗਿਆ ਹੁਣ ਅੱਗੇ ਨਾ ਕੁਝ ਹੋਵੇ ਪਲੀਜ਼ ਨੋਚ ਇੱਥੇ ਦੇਖਿਓ ਨਾ ਜੀ ਮਰੇ ਪਿੱਛੇ ਨੂੰ ਮਾਈਕ ਨਹੀਂ ਆ ਰਿਹਾ ਸਾਰੇ ਯਾਰ ਤਾਂ ਬੱਸ ਇਹਨਾਂ ਨਾਲ ਕੈਮਰਾ ਖੱਲੇ ਗੱਲ ਆ ਯਾਰ ਮਾਈਕ ਵੀ ਆ ਰਿਹਾ ਨਹੀਂ ਸਿਚੁਏਸ਼ਨ ਤੋਂ ਉੱਪਰ ਵੀ ਬਰੀ ਪ੍ਰੋਬਲਮ ਦਿੱਖਦੀ ਜਾ ਰਹੀ ਹੈ ਅਰੇ ਹਮਾਰਾ ਪਿੱਛੇ ਹੋ ਜੋ ਟੀਕਾ ਜੀ ਥੈਂਕ ਯੂ ਸਰ ਥੈਂਕ ਯੂ ਜੀ